ਬਠਿੰਡਾ ਦੇ ਅਮਰਪੁਰਾ ਬਸਤੀ ਵਿੱਚ ਪਿਛਲੇ ਛੇ ਮਹੀਨੇ ਤੋਂ ਸੀਵਰੇਜ ਦੇ ਗੰਦੇ ਪਾਣੀ ਦੇ ਓਵਰਫਲੋ ਤੋਂ ਪਰੇਸ਼ਾਨ ਲੋਕਾਂ ਨੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਲੋਕਾਂ ਨੇ ਕਿਹਾ ਕਿ ਚੋਣਾਂ ਦੇ ਚਲਦਿਆਂ ਹਰ ਕੋਈ ਵੋਟ ਮੰਗਣ ਆ ਜਾਂਦਾ ਹੈ, ਪਰ ਉਹਨਾਂ ਦੀ ਮੁਸ਼ਕਿਲ ਦਾ ਕੋਈ ਵੀ ਹੱਲ ਨਹੀਂ ਕੱਢਿਆ ਜਾ ਰਿਹਾ, ਜਿਸ ਦੇ ਚਲਦਿਆਂ ਉਹ ਸਰਕਾਰ ਤੇ ਸਿਸਟਮ ਦਾ ਵਿਰੋਧ ਕਰ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀ ਮੁਸ਼ਕਿਲ ਦਾ ਹੱਲ ਨਹੀਂ ਕੀਤਾ ਗਿਆ ਤਾਂ ਉਹ ਕਿਸੇ ਨੂੰ ਵੀ ਵੋਟ ਨਹੀਂ ਪਾਉਣਗੇ।
ਇਹ ਸੀਵਰ ਦਾ ਮਾਮਲਾ ਹੈ ਜੀ। ਇਹ ਇੱਥੋਂ ਬਹੁਤ ਦਿਨਾਂ ਦਾ ਜੀ ਬੰਦ ਪਿਆ, ਮਹੀਨੇ ਹੀ ਹੋ ਗਿਆ ਜੀ। ਇੱਥੋਂ ਦੀ ਸਾਰਾ ਦਿਨ ਬੱਚੇ ਖੇਡਦੇ ਆ, ਵਿੱਚ ਡਿੱਗ ਵੀ ਜਾਂਦੇ ਨੇ ਜੀ। ਬਹੁਤ ਬੁਰੇ ਹਾਲ ਹੈ ਜੀ, ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕਿੰਨੇ ਮਹੀਨੇ ਹੋ ਗਏ ਇਹਨੂੰ?
ਇਹਨੂੰ ਛੇ ਸੱਤ ਮਹੀਨੇ ਹੋ ਗਏ। ਤਿੰਨ ਚਾਰ ਦਿਨ ਤਾਂ ਇਹ ਚੱਲਦਾ ਵਧੀਆ, ਫਿਰ ਫਿਰ ਉਹੀ ਹਾਲ ਹੋ ਜਾਂਦਾ ਜੀ।
ਐਮਸੀ ਨੂੰ ਮਿਲਿਓ ਕਦੇ ਇਸ ਸੰਬੰਧੀ?
ਹਾਂਜੀ, ਸਾਰਿਆਂ ਨੂੰ ਕਹਿ ਕੇ ਦੇਖ ਲਿਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਨਹੀਂ ਸੁਣਦਾ ਜੀ ਇੱਥੇ।
ਨਹੀਂ ਹੱਲ ਹੁੰਦਾ ਫਿਰ ਕੀ ਹੈ?
ਹਾਂਜੀ।
ਜੇ ਨਹੀਂ ਹੱਲ ਹੁੰਦਾ ਫਿਰ ਅਗਲਾ ਕਿਸ ਤਰ੍ਹਾਂ ਸੰਘਰਸ਼ ਹੋਊਗਾ?
ਹਾਂ ਹਾਂਜੀ ਫਿਰ ਅਸੀਂ ਅੱਗੇ ਡੀਸੀ ਤੇ ਪੇਸ਼ ਹੋਵਾਂਗੇ ਜੀ, ਜੇ ਨਾ ਸਭ ਕੋਈ ਸੁਣਵਾਈ ਹੋਈ ਜੀ। ਅਸੀਂ ਵੀ ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਕੋਈ ਨਹੀਂ ਗੱਲ ਸੁਣਦਾ ਜੀ ਇੱਥੇ। ਇੱਥੇ ਦਸ ਮਿੰਟ ਖੜ ਕੇ ਦੇਖਣ ਜੀ, ਇਹ ਪਤਾ ਆਪੇ ਲੱਗ ਜੂਗਾ ਜੀ ਫਿਰ ਕਿੰਨਾ ਔਖਾ ਜੀ ਇੱਥੇ ਖੜਨਾ।
ਕਿੰਨੀ ਕੁ ਬਦਬੂ ਦਾ ਆਉਂਦੀ ਹੈ?
ਬਹੁਤ ਜ਼ਿਆਦਾ ਗੰਦੀ ਬਦਬੂ ਆਉਂਦੀ ਹੈ ਜੀ ਇੱਥੇ।
ਨੇੜੇ ਘਰ ਹੈਗੀ, ਘਰ ਵੀ ਨੇੜੇ।
ਹਾਂਜੀ, ਘਰੇ ਅੰਦਰ ਤੱਕ ਵੀ ਸਾਡੇ ਜਾਂਦੀ ਹੈ ਜੀ।
ਕੂਲਰ ਹਵਾ ਖਿੱਚਦੇ ਨੇ।
ਹਾਂਜੀ, ਅੰਦਰ ਸਾਡੇ ਕੋਲ ਖੜਿਆ ਵੀ ਨਹੀਂ ਜਾਂਦਾ ਹੈਗਾ, ਇੰਨਾ ਜ਼ਿਆਦਾ ਮੁਸ਼ਕ ਆਉਂਦਾ ਜੀ।
ਤੇ ਇਹ ਮਾਮਲਾ ਜੀ ਦਸੰਬਰ ਤੋਂ ਚੱਲ ਰਿਹਾ ਸਾਡਾ ਸੀਵਰ ਦਾ ਜਿਹੜਾ ਉਹ ਪ- ਢੱਕਣ ਆ ਜੀ, ਇਹ ਲੀਕ ਹੋ ਰਿਹਾ ਹੈਗਾ ਜੀ, ਓਵਰਫਲੋ ਹੋ ਰਿਹਾ। ਇਹ ਮੋਟਰ ਨਹੀਂ ਚਲਾ ਰਹੇ ਉੱਥੋਂ, ਪਤਾ ਨਹੀਂ ਕੀ ਨਹੀਂ ਹੋ ਰਿਹਾ। ਤੇ ਅਸੀਂ ਉੱਥੇ ਨਗਰ ਨਿਗਮ ਦੇ ਵਿੱਚ ਚਾਰ ਦਫਾ ਜਾਏ ਹੈਗੇ ਤੇ ਕਿਸੇ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਅਸੀਂ ਐਮਸੀ ਸਾਹਿਬ ਨੂੰ ਵੀ ਕਿਹਾ ਕਿੰਨੇ ਵਾਰੀ, ਤੇ ਇਹ ਸਾਡਾ ਉਹੀ ਮਸਲਾ ਉਹੀ ਆ। ਤੇ ਬਿਮਾਰੀਆਂ ਫੈਲ ਰਹੀ ਜਾਂਦੀਆਂ, ਬੱਚੇ ਇੱਥੋਂ ਦੀ ਸਕੂਲ ਲੰਘਦੇ ਸੀ, ਹੁਣ ਤਾਂ ਛੁੱਟੀਆਂ ਹੋਈਆਂ ਨੇ ਚਲੋ, ਤੇ ਉਹ ਸਾਰੇ ਆਪਦੇ ਕ- ਕਿਸੇ ਦਾ ਬਸ- ਬਸਤਾ ਲਿਬੜ ਗਿਆ, ਕਿਸੇ ਦੇ ਕੱਪੜੇ ਲਿਬੜ ਗਏ, ਕਿਸੇ ਦੇ ਚੱਪਲਾਂ ਬੂਟ ਲਿਬੜ ਗਏ, ਉਹ ਸਾਰੇ ਬੱਚੇ ਵੀ ਉਹ ਹੋ ਕੇ ਜਾਂਦੇ ਜੀ। ਤੇ ਠੀਕ ਆ, ਸਾਡਾ ਇਹ ਕੋਈ ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਅੱਜ ਤੱਕ, ਤੇ ਸਾਨੂੰ ਸੱਤ ਅੱਠ ਮਹੀਨੇ ਹੋ ਗਏ ਜੀ। ਠੀਕ ਆ।
ਜੇ ਨਹੀਂ ਹੱਲ ਹੁੰਦਾ ਤਾਂ ਫਿਰ ਅਗ- ਅਗਲਾ ਕਿਸ ਤਰ੍ਹਾਂ ਸੰਘਰਸ਼?
ਅਸੀਂ ਫਿਰ ਫਿਰ ਅੱਗੇ ਜੀ ਕਾਰਵਾਈ ਕਰਾਂਗੇ, ਡੀਸੀ ਸਾਹਿਬ ਕੋਲੇ ਜਾਵਾਂਗੇ ਹੁਣ।
ਤੇ ਪਾਣੀ ਦਾ ਮਾਮਲਾ ਜੀ, ਸੀਵਰ ਦਾ ਪਾਣੀ ਸਾਨੂੰ ਬਹੁਤ ਅ, ਇਹ ਛੇ ਮਹੀਨੇ ਹੋ ਗਏ ਚੱਲੀ ਜਾਂਦੇ ਨੂੰ, ਕੋਈ ਸਾਡੀ ਸੁਣਾਈ ਨਹੀਂ ਸੁਣੀ ਕਿਸੇ ਨੇ ਵੀ। ਇਹ ਇਹ ਸਮ- ਇਹ ਨਿੱਕੇ ਨਿੱਕੇ ਜਵਾਕ ਆ ਜੀ ਸਾਡੇ, ਬਿਮਾਰ ਹੁੰਦੇ ਨੇ, ਅਸੀਂ ਆਪ ਬਿਮਾਰ ਹੁੰਦੇ ਆ, ਬਦਬੂਆਂ ਮਾਰਦੀਆਂ ਇੱਥੇ।
ਕੀ ਸਮੱਸਿਆ ਕੀ ਹੈ? ਕੰਪਲੀਟ ਕੀਤੀ ਕਿਸੇ ਕਿਸੇ
ਕੰਪਲੇਂਟ ਇਹ ਹੁਣ ਜੋ ਸਾਰੇ ਐਮਸੀਆਰ ਕੇ ਬੇਦੀ ਲੰਘਦੇ ਆ, ਸਾ- ਆਮ ਪਾਰਟੀ ਵਾਲੇ ਬੇਦੀ ਲੰਘਦੇ ਆ, ਹੁਣ ਕੰਪਲੇਂਟ ਕਿਹਦੇ ਕੋਲੇ ਕਰਕੇ? ਸਾਰੇ ਇਹਦੇ ਬੇਦੀ ਟੱਪ ਕੇ ਜਾਂਦੇ ਆ ਜੀ ਪਾਣੀ ਦੇ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਜੀ?
ਸਾ- ਸਮੱਸਿਆ ਤਾਂ ਦੇਖ ਲਓ ਜੀ, ਉਹ ਧੁਰ ਤੱਕ ਪਾਣੀ ਖੜਾ।
ਵੋਟਾਂ ਵਾਲੇ ਤਾਂ ਸਾਰੇ ਆਉਂਦੇ ਨੇ, ਬਾਹਰ ਖੜਕਾਉਂਦੇ ਨੇ, ਪੈਣ ਨਹੀਂ ਦਿੰਦੇ। ਜਦ ਬਾਹਰ ਜੜ ਕੇ ਪੈਨੇ ਆਂਗੇ, ਇੰਨੀ ਗੰਦੀ ਬਦਬੂ ਆਉਂਦੀ ਹੈ, ਕੋਈ ਦੋ ਮਿੰਟ ਖੜ ਕੇ ਦੇਖੇ ਇੱਥੇ। ਅਸੀਂ ਸਾਰਾ ਦਿਨ ਬੱਚੇ ਸਾਡੇ ਤਾਂ ਅੰਦਰ ਬੜੇ ਰਹਿੰਦੇ ਆਂਗੇ, ਤੇ ਵੋਟਾਂ ਵਾਲਾ ਕੋਈ ਸੁਣਦਾ ਨਹੀਂ। ਆਖ ਦਿੰਦੇ ਸਾਡਾ ਧਿਆਨ ਰੱਖਿਓ, ਸਾਡਾ ਧਿਆਨ ਰੱਖਿਓ। ਸਾਡਾ ਵੀ ਧਿਆਨ ਰੱਖਣਾ। ਪੈਨਸ਼ਨ ਮੇਰੀ ਨਹੀਂ ਵੱਜਦੀ, ਆਖ ਦਿੰਦੇ ਤੁਹਾਡੇ ਕੋਲ ਜਗ੍ਹਾ ਜ਼ਿਆਦਾ ਹੈਗੀ। ਚਾਰ ਵਾਰੀ ਮੈਂ ਫਾਰਮ ਭਰਤੇ ਤੇ ਰਿਜੈਕਟ ਹੋ ਜਾਂਦੀ ਹੈ, ਆਖ ਦਿੰਦੇ ਤੁਹਾਡੇ ਕੋਲ ਥਾਂ ਵਾਲੀ ਹੈਗੀ।